ਸਵਈਏ ਮਹੱਲੇ ਪੰਜਵੇਂ ਕੇ।
ਹਾਂ, ਇਹ ਸਵਈਏ ਸੱਸਾ ਵਾਵਾ ਈੜੀ ਬਿਹਾਰੀ ਈੜੀ ਲਾਂ ਦੇ ਨਾਲ ਪਾਠ ਜਿਹੜਾ ਨਾ ਸੁੱਧ ਹੈ। ਮੇਰੀ ਪੋਥੀ 'ਚ ਸੱਸਾ ਵਾਵੇ ਬਿਹਾਰੀ ਈੜੀ ਲਾਂ ਸਵਈ ਸਵੀਏ ਹੀ ਲਿਖਿਆ ਹੋਇਆ ਸੀ, ਸਵਈਏ ਪਾਠ ਹੈ। ਸਵਈਏ ਮਹੱਲੇ ਪੰਜਵੇਂ ਕੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਿਮਰੰ ਸੋਈ ਪੁਰਖ ਅਚਲ ਅਬਿਨਾਸੀ।
ਸਿਮਰਨ ਸੋਈ ਪੁਰਖ, ਇੱਥੇ ਵਿਸਰਾਮ ਹੈ। ਅਚਲ ਅਬਿਨਾਸੀ।
ਜਿਸ ਸਿਮਰਤ ਦੁਰਮਤ ਮਲ ਨਾਸੀ। ਸਤਿਗੁਰ ਚਰਨ ਕਵਲ ਰਿਦ ਧਾਰੰ। ਗੁਰ ਅਰਜਨ ਗੁਣ ਸਹਿਜ ਵਿਚਾਰੰ।
ਅਰਜਨ ਨਹੀਂ ਕਹਿਣਾ ਨਾਣੇ ਨਾਲ, ਅਰਜੁਨ ਜੱਜੇ ਔਂਕੜ ਹੈ। ਗੁਰ ਅਰਜੁਨ ਗੁਣ ਸਹਿਜ ਵਿਚਾਰੰ।
ਗੁਰ ਅਰਜੁਨ ਗੁਣ ਸਹਿਜ ਵਿਚਾਰੰ। ਗੁਰ ਰਾਮਦਾਸ ਘਰ ਕੀਓ ਪ੍ਰਗਾਸਾ।
ਕੀਆਉ ਪ੍ਰਗਾਸਾ।
ਸਗਲ ਮਨੋਰਥ ਪੂਰੀ ਆਸਾ। ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ।
ਹਾਂ, ਤੈ ਜਨਮਤ, ਇੱਥੇ ਵਿਸਰਾਮ ਲਾਉਣਾ ਹੈ। ਗੁਰਮਤਿ ਬ੍ਰਹਮ ਪਛਾਣਿਓ।
ਕਲ ਜੋੜ ਕਰ ਸੁਜਸ ਵਖਾਣਿਓ। ਭਗਤ ਜੋਗ ਕਉ ਜੈਤਵਾਰ ਹਰ ਜਨ ਕੋ ਉਪਾਇਓ।
ਭਗਤ ਜੋਗ ਕਉ ਜੈਤਵਾਰ, ਇੱਥੇ ਵਿਸਰਾਮ। ਹਰ ਜਨਕ ਉਪਾਇਓ।
ਸ਼ਬਦ ਗੁਰੂ ਪ੍ਰਕਾਸ਼ਿਓ ਹਰ ਰਸਨ ਵਸਾਇਓ। ਗੁਰ ਨਾਨਕ ਅੰਗਦ ਅਮਰ ਲਾਗ ਉਤਮ ਪਦ ਪਾਇਓ।
ਗੁਰ ਨਾਨਕ ਅੰਗਦ ਅਮਰ ਲਾਗ, ਇੱਥੇ ਵਿਸਰਾਮ। ਉੱਤਮ ਪਦ ਪਾਇਓ।
ਗੁਰ ਅਰਜੁਨ ਘਰ ਗੁਰ ਰਾਮਦਾਸ ਭਗਤ ਉੱਤਰ ਆਇਓ।
ਹਾਏ ਵਿਸਰਾਮ ਬੜਾ ਧਿਆਨ ਨਾਲ ਸਤਰਕ ਹੋ ਕੇ ਸਾਵਧਾਨ ਹੋ ਕੇ ਲਾਉਣਾ ਹੈ। ਗੁਰ ਅਰਜੁਨ ਇੱਥੇ ਠਮਕ ਲਾਉਣੀ ਹੈ। ਘਰ ਗੁਰ ਰਾਮਦਾਸ, ਇੱਥੇ ਵਿਸਰਾਮ ਹੈ। ਇਉਂ ਨਹੀਂ ਕਹਿ ਦੇਣਾ ਗੁਰ ਅਰਜਨ ਘਰ। ਬਹੁਤ ਸਾਰੇ ਪਾਠੀ ਸਿੰਘ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ ਉਹ ਇਸ ਤਰ੍ਹਾਂ ਬੋਲ ਜਾਂਦੇ ਆ, ਇਸ ਤਰ੍ਹਾਂ ਬਹੁਤ ਅਨਰਥ ਹੋ ਜਾਂਦਾ। ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉੱਤਰ ਆਇਓ। ਵੱਡ ਭਾਗੀ ਉਨ ਮਾਨਿਓ ਰੇਦ ਸ਼ਬਦ ਬਸਾਇਓ। ਮਨ ਮਾਣਕ ਸੰਤੋਖਿਆਓ ਗੁਰ ਨਾਮ ਦ੍ਰਿੜਾਇਓ। ਗੁਰ ਨਾਮ ਦ੍ਰਿੜਾਇਓ। ਅਗਮ ਅਗੋਚਰ ਪਾਰ ਬ੍ਰਹਮ ਸਤਿਗੁਰ ਦਰਸਾਇਓ। ਗੁਰ ਅਰਜੁਨ ਘਰ ਗੁਰ ਰਾਮਦਾਸ ਅਨਭਉ ਠਹਿਰਾਇਓ।
ਜਨਕ ਰਾਜ ਵਰਤਾਇਆ ਸਤਜੁਗ ਅਲੀਣਾ।
ਆਲੀਣਾ ਵਿੱਚ ਥੋੜੀ ਜਿਹੀ ਡੈਸ਼ ਦੇ ਕੇ ਬੋਲਣਾ ਹੈ, ਪਾਠ ਇਕੱਠਾ ਹੀ ਹੈ। ਸਤਜੁਗ ਆਲੀਣਾ ਯਾਨੀ ਲੀਨ ਹੋਇਆ ਹੈ, ਸਮਾਇਆ ਹੈ, ਵਰਤ ਰਿਹਾ ਹੈ।
ਗੁਰ ਸਬਦੇ ਮਨ ਮਾਨਿਆ ਅਪਤੀਜ ਪਤੀਣਾ।
ਅਪਤੀਜ ਪਤੀਣਾ, ਐੜੇ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹੈ, ਅਪਤੀਜ ਨਹੀਂ ਕਹਿਣਾ। ਗੁਰ ਸਬਦੇ ਮਨ ਮਾਨਿਆ ਅਪਤੀਜ ਪਤੀਣਾ।
ਗੁਰ ਨਾਨਕ ਸਚ ਨੀਵ ਸਾਜ ਸਤਿਗੁਰ ਸੰਗ ਲੀਣਾ। ਗੁਰ ਅਰਜਨ ਘਰ ਗੁਰ ਰਾਮਦਾਸ ਅਪਰੰਪਰ ਬੀਣਾ।
ਖੇਲ ਗੂੜੋ ਕੀਓ ਹਰ ਰਾਇ ਸੰਤੋਖ ਸਮਾਚਰਿਓ ਬਿਮਲ ਬੁੱਧ ਸਤਿਗੁਰ ਸਮਾਣੋ।
ਹਾਂਜੀ, ਖੇਲ ਗੂੜੋ ਕੀਓ ਹਰ ਰਾਏ, ਇੱਥੇ ਠਮਕ। ਸੰਤੋਖ ਸਮਾਚਰਿਓ, ਇੱਥੇ ਵਿਸਰਾਮ। ਬਿਮਲ ਬੁੱਧ ਸਤਿਗੁਰ ਸਮਾਣਾਓ।
ਆਜੂਨੀ ਸੰਭਵਿਓ ਸੋ ਜਸ ਕਲ ਕਵੀਅਨ ਬਖਾਣਿਓ।
ਆਜੂਨੀ ਸੰਭਵਿਆਓ, ਇੱਥੇ ਵਿਸਰਾਮ ਹੈ। ਸੁਜਸ ਇੱਥੇ ਯਮਕ ਲਾ ਦੇਣੀ ਹੈ। ਕੱਲ ਕਵੀਆਂ, ਕੱਲ ਕਵੀਆਂ ਬਖਾਣਿਆਓ।
ਗੁਰ ਨਾਨਕ ਅੰਗਦ ਵਰਿਓ।
ਇਹ ਵਰਿਆਓ ਪੋਲਾ ਹੀ ਬੋਲਣਾ, ਕਿਤੇ ਵਰਿਆਓ ਨਹੀਂ ਕਹਿ ਦੇਣਾ। ਗੁਰ ਨਾਨਕ ਅੰਗਦ ਵਰਿਆਓ।
ਗੁਰ ਅੰਗਦ ਅਮਰ ਨਿਧਾਨ ਗੁਰ ਰਾਮਦਾਸ ਅਰਜੁਨ ਵਰਿਓ।
ਹਾਂਜੀ,
ਪਾਰਸ ਪਰਸ ਪ੍ਰਮਾਣ।
ਗੁਰ ਨਾਨਕ ਅੰਗਦ ਵਰਿਆਓ, ਇੱਥੇ ਵਿਸਰਾਮ। ਗੁਰ ਅੰਗਦ ਅਮਰ ਨਿਧਾਨ, ਗੁਰ ਰਾਮਦਾਸ ਅਰਜੁਨ ਵਰਿਆਓ, ਇੱਥੇ ਵਿਸਰਾਮ। ਪਾਰਸ ਪਰਸ ਪ੍ਰਮਾਨ।
ਸਾਧ ਜੀਵਨ ਅਰਜਨ ਅਰਜੁਨ ਅਮੋਲ ਆਜੂਨੀ ਸੰਭਉ।
ਹਾਂ, ਸਾਧ ਜੀਵਨ ਇੱਥੇ ਠਮਕ, ਅਰਜੁਨ ਅਮੋਲ ਇੱਥੇ ਵਿਸਰਾਮ ਹੈ। ਆਜੂਨੀ ਸੰਭਉ।
ਭੈ ਭੰਜਨ ਪਰ ਦੁਖ ਨਿਵਾਰ ਅਪਾਰ ਅਨੰਭਉ।
ਨਿਵਾਰ ਪਦ ਤੇ ਵਿਸਰਾਮ ਹੈ। ਪੈ ਭੰਜਨ ਪਰ ਦੁਖ ਨਿਵਾਰ ਅਪਾਰ ਅਨੰਭਉ।
ਅਗਹਿ ਗਹਿਨ ਭ੍ਰਮ ਭ੍ਰਾਂਤ ਦਹਿਨ ਸੀਤਲ ਸੁਖ ਦਾਤਉ।
ਅਗਹਿ ਉਚਾਰਨ ਕਰਨਾ ਹੈ, ਅਗਹਿ ਨਹੀਂ ਕਹਿ ਦੇਣਾ, ਐੜੇ ਵਿੱਚ ਡੈਸ਼ ਦੇ ਕੇ। ਅਗਹਿ ਗਹਿਣ ਭ੍ਰਮ ਭਾਂਤ ਦਹਿ, ਭ੍ਰਮ ਭ੍ਰਾਂਤ ਦਹਿਣ, ਇੱਥੇ ਵਿਸਰਾਮ। ਸੀਤਲ ਸੁਖ ਦਾਤਾਉ।
ਆਸੰਭਉ ਉਦਵਿਆਓ।
ਆਸੰਭਉ ਉਦਵਿਆਓ, ਇੱਥੇ ਵਿਸਰਾਮ।
ਪੁਰਖ ਪੂਰਨ ਵਿਧਾਤਉ। ਨਾਨਕ ਆਦ ਅੰਗਦ ਅਮਰ ਸਤਿਗੁਰ ਸ਼ਬਦ ਸਮਾਇਓ।
ਸਮਾਇਓ।
ਧੰਨ ਧੰਨ ਗੁਰੂ ਰਾਮਦਾਸ ਗੁਰ ਜਿਨ ਪਾਰਸ ਪਰਸ ਮਿਲਾਇਓ।
ਜੈ ਜੈਕਾਰ ਜਾਸ ਜਗ ਅੰਦਰ, ਮੰਦਰ ਭਾਗ ਜੁਗਤ ਸਿਵ ਰਹਤਾ, ਗੁਰ ਪੂਰਾ ਪਾਇਓ ਵੱਡ ਭਾਗੀ। ਲਿਵ ਲਾਗੀ ਮੇਦਨ ਭਰ ਸਹਿਤਾ, ਭੈ ਭੰਜਨ ਪਾਰ ਪੀਰ ਨਿਵਾਰਨ। ਕਲ ਸਹਾਰ ਤੂੰ ਹੀ ਜਸ ਬਖਤਾ, ਕੋਲ ਸੋਢੀ ਗੁਰ ਰਾਮਦਾਸ ਤਨ। ਧਰਮ ਧੁਜਾ ਅਰਜੁਨ ਹਰ ਭਗਤਾ।
ਧਰਮ ਧੀਰ ਗੁਰਮਤਿ ਗੰਭੀਰ।
ਗਭੀਰ, ਧਰਮ ਧੀਰ ਗੁਰਮਤਿ ਗਭੀਰ।
ਧਰਮ ਧੀਰ ਗੁਰਮਤਿ ਗੰਭੀਰ, ਪਰ ਦੁਖ ਵਿਸਾਰਣ। ਸ਼ਬਦ ਸਾਰ ਹਰ ਸਮ ਉਦਾਰ, ਅਹੰ ਮੇਵ ਨਿਵਾਰਣ। ਮਹਾਦਾਨ ਸਤਿਗੁਰ ਗਿਆਨ, ਮਨ ਚਾਉ ਨ ਹੁਟੈ। ਸਤਵੰਤ ਹਰ ਨਾਮ ਮੰਤਰ।
ਸਤਵੰਤ ਹਰ ਨਾਮ ਮੰਤਰ।
ਨਵਨਿਦ ਨ ਨਿਖੁੱਟੈ।
ਨਵ ਨਿਧ ਨ ਨਿਖੁੱਟੈ।
ਗੁਰ ਰਾਮਦਾਸ ਤਨ ਸਰਬ ਮੈਂ, ਸਹਿਜ ਚੰਦੋਆ ਤਾਣਿਓ। ਗੁਰ ਅਰਜੁਨ ਕਲ ਉਚਰੈ, ਤੈ ਰਾਜ ਜੋਗ ਰਸ ਜਾਣਿਓ।
ਭੈ ਨਿਰਭਉ ਮਾਣਿਓ, ਲਾਖ ਮੈਂ ਅਲਖ ਲਖਾਇਓ। ਅਗਮ ਅਗੋਚਰ ਗਾਤ ਗਬੀਰ, ਸਤਿਗੁਰ ਪਰਚਾਇਓ। ਗੁਰ ਪਰਚੈ ਪਰਵਾਣ, ਰਾਜ ਮਹਿ ਜੋਗ ਕਮਾਇਓ। ਧੰਨ ਧੰਨ ਗੁਰ ਧੰਨ, ਅਪਾਰ ਸਰ ਸੁਭਰ ਭਰਾਇਓ।
ਹਾਂਜੀ, ਧੰਨ ਧੰਨ ਗੁਰ ਧੰਨ, ਇੱਥੇ ਵਿਸਰਾਮ। ਅਪਾਰ ਸਰ ਸੁਭਰ ਭਰਾਇਓ।
ਗੁਰ ਗਮ ਪ੍ਰਮਾਣ ਅਜਰ ਜਰਿਓ, ਸਰ ਸੰਤੋਖ ਸਮਾਇਓ। ਗੁਰ ਅਰਜੁਨ ਕਲ ਉਚਰੈ, ਤੈ ਸਹਿਜ ਜੋਗ ਨਿਜ ਪਾਇਓ।
ਹਾਂ, ਕਲ ਉਚਰੈ, ਥੋੜਾ ਜਿਹਾ ਸੂਖਮ ਰੂਪ ਚੂੜਾ ਬੋਲਦਾ ਵਿੱਚ। ਗੁਰ ਅਰਜੁਨ ਕਲ ਉਚਰੈ, ਇੱਥੇ ਵਿਸਰਾਮ। ਤੈ ਸਹਿਜ ਜੋਗ ਨਿਜ ਪਾਇਓ।
ਅਮਿਓ ਰਸਨਾ ਬਦਨ ਵਰਦਾਤ, ਅਲਖ ਅਪਾਰ ਗੁਰ ਸੂਰ, ਸ਼ਬਦ ਹਉਮੈ ਨਿਵਾਰਿਓ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਆਮਿਓ ਰਸਨਾ ਬਦਨ ਬਰਦਾਤ, ਅਲਖ ਅਪਾਰ ਗੁਰ ਸੂਰ, ਇੱਥੇ ਵਿਸਰਾਮ ਹੈ। ਸ਼ਬਦ ਇੱਥੇ ਯਮਕ ਲਾ ਦੇਣੀ ਹੈ। ਹਉਮੈ ਨਿਵਾਰਿਆਓ। ਆਮਿਓ ਰਸਨਾ, ਇੱਥੇ ਥੋੜਾ ਠਹਿਰਾ। ਬਦਨ ਬਾਰਦਾਤ, ਇੱਥੇ ਥੋੜਾ ਠਹਿਰਾ। ਅਲਖ ਅਪਾਰ ਗੁਰ ਸੂਰ, ਇੱਥੇ ਵਿਸਰਾਮ। ਸ਼ਬਦ ਹਉਮੈ ਨਿਵਾਰਿਆਓ।
ਪੰਚਾ ਹਰਨ ਦਲਿਓ।
ਹਾਂ, ਪੰਚਾਹਰੁਣ ਦਲਿਓ, ਇਹ ਪਾਠ ਧਿਆਨ ਨਾਲ ਉਚਾਰਨ ਕਰਨਾ। ਲਿਖਿਆ ਹੈ ਪੰਚਾਹਰ ਨਿਦਲਿਓ, ਪਰ ਸੰਪਰਦਾ ਚ ਇਹ ਪਾਠ ਕਰਾਇਆ ਜਾਂਦਾ ਹੈ ਪੰਚਾਹਰੁਣ ਦਲਿਆਓ। ਪੰਚਾਹਰੁਣ ਇਕੱਠਾ ਹੀ ਪਾਠ ਹੈ। ਪੰਚਾਹਰੁਣ ਦਲਿਆਓ, ਇੱਥੇ ਵਿਸਰਾਮ। ਸੁਨ ਸਹਿਜ ਨਿਜ ਘਰ ਸਹਾਰਿਆਓ।
ਪੰਚਾ ਹਰਨ ਦਲਿਓ ਸੁਨ ਸਹਿਜ ਨਿਜ ਘਰ ਸਹਾਰਿਓ। ਹਰ ਨਾਮ ਲਾਗ ਜਗ ਉਧਰਿਓ, ਸਤਿਗੁਰ ਹਿਰਦੈ ਬਸਾਇਓ।
ਸਤਿਗੁਰ ਹਿਰਦੈ ਬਸਾਇਓ।
ਗੁਰ ਅਰਜਨ ਕਲ ਉਚਰੈ, ਤੈ ਜਨ ਕਹਿ ਕਲ ਸਦੀਪ ਆਇਓ।
ਸੋਰਠੇ ਗੁਰ ਅਰਜੁਨ ਪੁਰਖ ਪ੍ਰਮਾਣ, ਪਾਰਥਉ ਚਾਲੈ ਨਹੀਂ। ਗੁਰ ਅਰਜਨ ਪੁਰਖ ਪ੍ਰਮਾਣ, ਇੱਥੇ ਵਿਸਰਾਮ। ਪਾਰਥਉ ਚਾਲੈ ਨਹੀਂ, ਨੇਜਾ ਨਾਮ ਨਿਸ਼ਾਨ। ਸਤਿਗੁਰ ਸ਼ਬਦ ਸਵਾਰਿਓ। ਭਵਜਲ ਸਾਇਰ ਸੇਤ, ਨਾਮ ਹਰੀ ਕਾ ਬੋਹਿਥਾ, ਤੁ ਸਤਿਗੁਰ ਸੰਹੇਤ। ਇਹ ਸੰਹੇਤ ਇਕੱਠਾ ਹੀ ਪਾਠ ਹੈ। ਤੁ ਸਤਿਗੁਰ ਸੰਹੇਤ। ਨਾਮ ਲਾਗ ਜਗ ਉਧਰਿਆਓ। ਜਗਤ ਉਦਾਹਰਨ ਨਾਮ ਸਤਿਗੁਰ ਤੁਠੈ ਪਾਇਓ। ਅਬ ਨਾਹਿ ਅਵਰ ਸਰ ਕਾਮ, ਬਾਰੰਤਰ ਪੂਰੀ ਪੜੀ। ਅਬ ਨਾਹਿ ਅਵਰ ਸਰ ਕਾਮ, ਇਥੇ ਵਿਸਰਾਮ ਹੈ। ਬਾਰੰਤਰ ਇਥੇ ਯਮਕ ਲਾ ਦੇਣੀ ਹੈ। ਪੂਰੀ ਪੜੀ, ਪੜੀ ਪੋਲਾ ਬੋਲਣਾ ਹੈ।
ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਆ।
ਹਾਂਜੀ, ਇਹ ਕਹਾਇਓ ਇਸ ਤਰ੍ਹਾਂ ਹੀ ਬੋਲਣਾ, ਕਹਾਇਓ ਨਹੀਂ ਕਹਿਣਾ।
ਤਾ ਤੇ ਅੰਗਦ ਭਇਆ ਤਤ ਸਿਉ ਤਤ ਮਿਲਾਇਆ। ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਆ। ਅਮਰਦਾਸ ਅੰਮ੍ਰਿਤ ਛਤਰ
ਅਮਰਦਾਸ ਅੰਮ੍ਰਿਤ ਛਤਰ
ਗੁਰ ਰਾਮਹਿ ਦੀਆ। ਗੁਰ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਣ। ਮੂਰਤ ਪੰਚ ਪ੍ਰਮਾਣ ਪੁਰਖ ਗੁਰ ਅਰਜੁਨ ਪਿਖੁ ਨੈਣ।
ਗੁਰ ਅਰਜੁਨ ਪਿੱਖੋ ਨੈਣ।
ਸਤ ਰੂਪ ਸਤ ਨਾਮ ਸਤ ਸੰਤੋਖ ਧਰਿਓ ਉਰ।
ਇਹ ਨਾਮ ਪਦ ਤੇ ਵਿਸਰਾਮ ਹੈ।
ਆਦ ਪੁਰਖ ਪ੍ਰਤੱਖ ਲਿਖਿਓ ਅਛਰ ਮਸਤਕ ਧੁਰ।
ਹਾਂ, ਲਿਖਿਆ ਅਛਰ ਮਸਤਕ ਧੁਰ।
ਪ੍ਰਗਟ ਜੋਤ ਜਗਮਗੈ ਤੇਜ ਭੂ ਮੰਡਲ ਛਾਇਓ। ਪਾਰਸ ਪਰਸ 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 ਗੁਰ ਗੁਰੂ ਕਹਾਇਓ।
ਭਨ ਮਥੁਰਾ ਮੂਰਤ ਸਦਾ ਥਿਰ।
ਭਾਨ ਮਥੁਰਾ ਮੂਰਤ ਸਦਾ ਥਿਰ, ਇੱਥੇ ਵਿਸਰਾਮ।
ਭਨ ਮਥੁਰਾ ਮੂਰਤ ਸਦਾ ਥਿਰ, ਲਾਇ ਚਿੱਤ ਸਨਮੁਖ ਰਹੋ। ਕਲਯੁਗ ਜਹਾਜ ਅਰਜਨ ਗੁਰੂ।
ਕਲਯੁਗ ਜਹਾਜ ਅਰਜੁਨ ਗੁਰੂ।
ਸਗਲ ਸ੍ਰਿਸ਼ਟ ਲਗ ਬਿਤਰਹੁ।
ਹਾਂ, ਬੇ ਤਰਹ, ਇਸ ਤਰ੍ਹਾਂ ਬੱਬੇ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹੈ, ਬਿਤਰੋ ਨਹੀਂ ਕਹਿਣਾ। ਸਗਲ ਸ੍ਰਿਸ਼ਟ ਲਗ ਬੇ ਤਰਹ।
ਤਿਹ ਜਨ ਜਾਚਹੁ ਜਗਤਰ ਪਰ ਜਾਨੀਅਤ। ਬਾਸੁਰ ਰਇਨ ਬਾਸ ਜਾ ਕੋ ਹਿਤ ਨਾਮ ਸਿਓ।
ਬਸ ਬਾਸੁਰ ਰੈਨ ਬਾਸ ਤਿਹ ਜਨ ਜਾਚਹੁ ਜਗਤਰ ਪਰ ਜਾਨੀਅਤ, ਇਤੇ ਵਿਸਰਾਮ। ਬਾਸੁਰ ਰੈਨ ਬਾਸ ਜਾ ਕੋ ਹਿਤ ਨਾਮ ਸਿਓ।
ਵਿਸਰਾਮ ਜਾਣੀ ਇੱਥੇ।
ਹਾਂਜੀ।
ਪਰਮ ਅਤੀਤ ਪਰਮੇਸ਼ਰ ਕੈ ਰੰਗ ਰੰਗਿਆਓ।
ਹਾਂ, ਰੰਗਿਆਓ ਇਹਦਾ ਉਚਾਰਨ ਕਰਨਾ ਹੈ, ਰੰਗੋ ਨਹੀਂ ਕਹਿਣਾ ਹੈ। ਰਾਰੇ ਉੱਤੇ ਟਿੱਪੀ, ਗੱਗੇ ਸਿਆਰੀ ਐੜਾ ਊੜਾ ਬੰਦ ਮੂੰਹ ਵਾਲਾ ਔਂਕੜ। ਪਰਮ ਅਤੀਤ ਪਰਮੇਸ਼ਰ ਕੈ ਰੰਗ ਰੰਗਿਆਓ।
ਬਾਸਨਾ ਤੇ ਬਾਹਰ ਪੈ ਦੇਖੀਅਤ ਧਾਮ ਸਿਓ। ਅਪਰ ਪਰੰਪਰ ਪੁਰਖ ਸਿਓ ਪ੍ਰੇਮ ਲਾਗਿਆਓ।
ਇਹ ਵੀ ਲਾਗਿਆਓ ਹੀ ਉਚਾਰਨ ਕਰਨਾ, ਲਾਗੋ ਨਹੀਂ ਕਹਿਣਾ, ਕਿਉਂਕਿ ਗੱਗੇ ਕਨੌੜਾ ਵੀ ਹੈ ਅਤੇ ਹੇਠਾਂ ਅੱਧਾ ਯਈਆ ਵੀ ਹੈ। ਇਸ ਦਾ ਉਚਾਰਨ ਹੋਏਗਾ ਲਾਗਿਆਓ, ਲੱਲੇ ਕੰਨਾ ਗੱਗੇ ਸਿਹਾਰੀ ਐੜਾ ਊੜਾ ਬੰਦ ਮੂੰਹ ਵਾਲਾ ਔਂਕੜ।
ਬਿਨ ਭਗਵੰਤ ਰਸ ਨਹੀਂ ਔਰੈ ਕਾਮ ਸਿਓ।
ਅਪਰ ਪਰੰਪਰ ਪੁਰਖ ਸਿਓ ਪ੍ਰੇਮ ਲਾਗਿਓ, ਬਿਨ ਭਗਵੰਤ ਰਸ ਨਾਹੀ ਔਰੈ ਕਾਮ ਸਿਓ ਸਿਓ।
ਮਥੁਰਾ ਕੋ ਪ੍ਰਭ ਸਰਬ ਮਏ ਅਰਜਨ ਗੁਰ।
ਸਰਾਬ ਮੈਂ, ਇੱਥੇ ਮੰਮੇ ਦਲਾਵਾਂ ਨਾਲ ਬੋਲਣਾ ਹੈ। ਮਥੁਰਾ ਕੋ ਪ੍ਰਭ ਸਰਾਬ ਮੈਂ ਅਰਜੁਨ ਗੁਰ।
ਭਗਤ ਕੈ ਹੇਤ ਪਾਏ ਰਹਿਓ ਮਿਲ RAM ਸਿਓ।
ਹਾਂ, ਭਗਤ ਕੈ ਹੇਤ ਪਾਏ, ਇੱਥੇ ਠਮਕ ਲਾਉਣੀ ਹੈ। ਰਹਿਓ ਮਿਲ RAM ਸਿਓ।